ਅਸੀਂ ਮੁਕੇਰੀਆਂ ਦੇ ਹਲੇੜ ਜਨਾਰਦਨ ਦੇ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਬੀਤੇ ਦਿਨ ਬਿਆਸ ਦਰਿਆ ਦੇ ਪਾਣੀ ਦੇ ਕਾਰਨ ਇਸ ਜਗ੍ਹਾ ਤੋਂ ਧੁੱਸੀ ਬੰਨ੍ਹ ਟੁੱਟਣ ਦੇ ਨਾਲ ਤਕਰੀਬਨ ਪਿੱਛੇ ਅੱਠ ਤੋਂ ਨੌਂ ਪਿੰਡ ਇਸ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਸੀ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਇਸ ਬੰਨ੍ਹ ਨੂੰ ਪੂਰਨ ਦੇ ਲਈ ਪ੍ਰਸ਼ਾਸਨ ਵੱਲੋਂ ਇਸ ਦੇ ਵਿੱਚ ਬੋਰੀਆਂ ਸੱਟੀਆਂ ਜਾ ਰਹੀਆਂ ਨੇ ਤਾਂ ਜੋ ਇਸ ਬੰਨ੍ਹ ਨੂੰ ਪੂਰਿਆ ਜਾ ਸਕੇ। ਉੱਥੇ ਦੱਸ ਦਈਏ ਕਿ ਇਸ ਦੇ ਨਾਲ ਹੀ ਚੱਕੀ ਪੁਲ ਤੋਂ ਜੋ ਪਾਣੀ ਆਉਂਦਾ ਹੈ, ਉਹ ਇਸੇ ਜਗ੍ਹਾ ਤੇ ਆ ਕੇ ਬਿਆਸ ਦਰਿਆ ਦੇ ਵਿੱਚ ਮਿਲਦਾ ਹੈ ਤੇ ਬਿਆਸ ਦਰਿਆ ਦੇ ਇਸ ਜਗ੍ਹਾ ਤੇ ਆ ਕੇ ਧੁੱਸੀ ਨੂੰ ਧੱਕ ਲਾਉਂਦਾ, ਤੇ ਜਿਸ ਕਾਰਨ ਪਿਛਲੇ ਸਾਲ ਵੀ ਇਸ ਜਗ੍ਹਾ ਤੋਂ ਧੁੱਸੀ ਟੁੱਟ ਚੁੱਕੀ ਸੀ ਤੇ ਦੁਬਾਰਾ ਦੋ ਹਜ਼ਾਰ ਪੱਚੀ ਦੇ ਵਿੱਚ ਦੁਬਾਰਾ ਉਹੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਕਾਰਨ ਤਕਰੀਬਨ ਨੌਂ ਤੋਂ ਦਸ ਪਿੰਡਾਂ ਨੂੰ ਇਸ ਪਾਣੀ ਦੀ ਮਾਰ ਝੱਲਣੀ ਪਈ। ਸਾਡੇ ਨਾਲ ਇਸ ਸਮੇਂ ਪਿੰਡ ਵਾਸੀ ਮੌਜੂਦ ਨੇ ਜੋ ਆਪਣੇ ਵਿਚਾਰ ਦੱਸਣਗੇ ਵੀ ਇਸ ਨੂੰ ਹਰੇਕ ਵਾਰ ਇਸੇ ਤਰ੍ਹਾਂ ਦੇ ਨਾਲ ਹੁੰਦਾ ਹੈ, ਇਸ ਸਮੇਂ ਜਿਹੜੀ ਪਿੰਡ ਦੀ ਕਿਹੋ ਜਿਹੀ ਹਾਲਤ ਹੈ। ਵੀ ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਤੁਹਾਡਾ?
ਸਰ, ਮੇਰਾ ਨਾਮ ਰੋਸ਼ਨ ਖਾਨ ਹੈ, ਮੇਰਾ ਪਿੰਡ ਹੈ ਹਲੇੜ ਜਨਾਰਦਨ। ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਅ, hoshiarpur ਪ੍ਰਧਾਨ ਹਾਂ ਜੀ।
ਵੀ ਇਸ ਸਮੇਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜਾ ਧੁੱਸੀ ਟੁੱਟੀ ਸੀ, ਪਿੰਡ ਨੂੰ ਕਿੰਨਾ ਨੁਕਸਾਨ ਹੋਇਆ, ਲਾਗੇ ਛਾਗੇ ਕਿੰਨਾ ਨੁਕਸਾਨ ਹੋਇਆ?
ਸਰ, ਬਹੁਤ ਨੁਕਸਾਨ ਹੋਇਆ ਜੀ। ਅ, ਇਹ ਪਾਣੀ ਆਉਣ ਕਰਕੇ ਤਕਰੀਬਨ ਦੋ ਹਜ਼ਾਰ ਤੇਈ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋਇਆ, ਲੋਕਾਂ ਦੀ ਬਿਲਡਿੰਗਾਂ, ਮਕਾਨ ਜਿਹੜੇ ਨੇ ਉਹ ਖਤੀਗ੍ਰਸਤ ਹੋਏ ਨੇ। ਅੱਜ ਦੀ ਡੇਟ ਦੇ ਵਿੱਚ ਵੀ ਉਹ ਸਥਿਤੀ ਹੈ ਜੋ ਦੋ ਹਜ਼ਾਰ ਤੇਈ ਦੇ ਵਿੱਚ ਸੀਗੀ। ਇਹ ਧੁੱਸੀ ਬੰਨ੍ਹ ਟੁੱਟਣ ਕਰਕੇ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਤੇ ਇਸ ਦਫਾ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਪਾਣੀ ਆਇਆ ਵਾ, ਇਹ ਵੀ ਧੁੱਸੀ ਬੰਨ੍ਹ ਟੁੱਟਣ ਕਰਕੇ ਹੋਇਆ ਵਾ ਕਿ ਪਾਣੀ ਦੀ ਮਾਤਰਾ ਜਿਹੜੀ ਅ, ਪੌਂਗ ਅ, ਵੱਲੋਂ ਛੱਡੀ ਗਈ, ਅ, ਝੀਲ ਵੱਲੋਂ ਪਚੱਤਰ ਹਜ਼ਾਰ ਕਿਊਸਕ ਪਾਣੀ ਛੱਡਿਆ ਸੀਗਾ, ਔਰ ਜਿਹੜਾ ਹਿਮਾਚਲ ਦੇ ਵਿੱਚ ਬਾਰਿਸ਼ ਹੋਣ ਕਰਕੇ ਚੱਕੀ ਦਰਿਆ ਦੇ ਵਿੱਚ ਖੱਡਾਂ ਤੇ ਨਾਲੇ ਪੈਣ ਕਰਕੇ ਬਹੁਤ ਇੱਥੇ ਪਾਣੀ ਦਾ ਫਲੋ ਜਿਹੜਾ ਜ਼ਿਆਦਾ ਹੋ ਗਿਆ।
ਜੀ ਜੀ
ਉੱਤੋਂ ਦੀ ਧੁੱਸੀ ਬੰਨ੍ਹ ਦੇ ਉੱਤੇ ਦੀ ਪਾਣੀ ਕ੍ਰਾਸ ਹੋਣ ਕਰਕੇ ਜਿਹੜਾ ਧੁੱਸੀ ਬੰਨ੍ਹ ਜਿਹੜਾ ਇਹ ਟੁੱਟਿਆ ਜੀ।
ਸਰ, ਤਕਰੀਬਨ ਪੱਚੀ ਦਿਨ ਕੁ ਪਹਿਲਾਂ ਜਦੋਂ ਪ੍ਰਸ਼ਾਸਨ ਵੱਲੋਂ ਕੰਮ ਕੀਤਾ ਜਾ ਰਿਹਾ ਸੀ, ਉਦੋਂ ਅਸੀਂ ਵੀ ਆਏ ਸੀ, ਤੁਸੀਂ ਵੀ ਇੱਥੇ ਮੌਜੂਦ ਸੀ ਮੇਰੇ ਨਾਲ, ਅਸੀਂ ਸ਼ਾਇਦ ਗੱਲ ਵੀ ਕੀਤੀ ਸੀ।
ਜੀ ਜੀ ਜੀ
ਉਸ ਸਮੇਂ ਪਾਣੀ ਪਿੰਡਾਂ ਦੇ ਵਿੱਚ ਦਾਖਲ ਨਹੀਂ ਹੋਇਆ ਸੀ ਤੇ ਇਹਦਾ ਕੰਮ ਚੱਲ ਰਿਹਾ ਸੀ। ਕੀ ਲੱਗਦਾ ਕਿ ਉਦੋਂ ਸਹੀ ਤਰ੍ਹਾਂ ਨਾਲ ਕੰਮ ਨਹੀਂ ਕੀਤਾ?
ਸਰ, ਜਿਹੜਾ ਅ- ਅੱਜ ਤੋਂ ਤਕਰੀਬਨ ਦਸ ਪੰਦਰਾਂ ਦਿਨ ਪਹਿਲੇ ਜਿਹੜੀ ਸਾਡੀ ਗੱਲ ਹੋਈ ਸੀਗੀ ਤੁਹਾਡੇ ਚੈਨਲ ਰਾਹੀਂ, ਔਰ ਅਸੀਂ ਸਰਕਾਰ ਤੋਂ ਮੰਗ ਕੀਤੀ ਸੀਗੀ ਵੀ ਇਹਦੇ ਉੱਤੇ ਬੰਨ੍ਹ ਦੇ ਉੱਤੇ ਮਿੱਟੀ ਪਾਈ ਜੇ ਔਰ ਇਹਨੂੰ ਮਜ਼ਬੂਤੀ ਜਿਹੜੀ ਇਹਦੀ ਕੀਤੀ ਜੇ।
ਜੀ।
ਲੇਕਿਨ ਜਿਹੜਾ ਪੁਰਾਣਾ ਬੰਨ੍ਹ ਬੰਨਿਆ ਹੋਇਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਉੱਥੋਂ ਪਾਣੀ ਦੀ ਜਿਹੜੀ ਲੀਕੇਜ ਸੀਗੀ ਉਹਨੂੰ ਬੰਦ ਕਰਨ ਵਾਸਤੇ ਜਿਹੜਾ ਪੌਂਗ ਡੈਮ ਦਾ ਅ, ਪਾਣੀ ਛੱਡਿਆ ਹੋਇਆ ਸੀਗਾ, ਉਹਦੇ ਅ, ਰਾਹੀਂ ਜਿਹੜੀ ਲੀਕੇਜ ਹੋ ਰਹੀ ਸੀਗੀ ਉਹਨੂੰ ਬੰਦ ਕੀਤਾ ਗਿਆ। ਉਹ ਤੋਂ ਇਲਾਵਾ ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਧੁੱਸੀ ਬੰਨ੍ਹ ਦੇ ਉੱਤੇ ਕੰਮ ਨਹੀਂ ਕੀਤਾ ਗਿਆ।
ਸਰ, ਦੋ ਸਾਲ ਬੀਤ ਗਏ, ਚੌਵੀ ਦੇ ਵਿੱਚ ਹੜ੍ਹ ਆਇਆ, ਦੁਬਾਰਾ ਫੇਰ ਪੱਚੀ ਆ ਗਿਆ, ਇੱਕ ਸਾਲ ਦਾ ਸਮਾਂ ਸੀ, ਉਸ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕੋਈ ਇਹਦੇ ਵਿੱਚ ਕੰਮ ਨਹੀਂ ਕੀਤਾ ਗਿਆ ਕਿ ਅੱਗੇ ਪਿੰਡ ਪੈ ਰਹੇ ਆ, ਉਹਨਾਂ ਦਾ ਜਿਹੜਾ ਖਿਆਲ ਉਹਨਾਂ ਨੇ ਨਹੀਂ ਕੀਤਾ?
ਸਰ, ਗੱਲ ਇੱਦਾਂ ਕਿ ਸਭ ਤੋਂ ਮੇਨ ਜਿਹੜੀ ਪਦਵੀ ਹੈ ਨਾ, ਉਹ ਮੁੱਖ ਮੰਤਰੀ ਦੀ ਹੈ ਔਰ ਸਾਡੇ ਦੋ ਹਜ਼ਾਰ ਤੇਈ ਦੇ ਵਿੱਚ ਮੁੱਖ ਮੰਤਰੀ ਸਾਹਿਬ ਪੰਜਾਬ ਜਿਹੜੇ ਨੇ ਸਾਡੇ ਪਿੰਡ ਹਲੇੜ ਜਨਾਰਦਨ ਆਏ ਸੀਗੇ ਔਰ ਇਸ ਇਲਾਕੇ ਦਾ ਉਹਨਾਂ ਨੇ ਦੌਰਾ ਕੀਤਾ ਸੀਗਾ।
ਜੀ। ਜੀ। ਜੀ।
ਸਾਡੇ ਇਲਾਕੇ ਦੇ ਲੋਕਾਂ ਨੇ ਔਰ ਪਿੰਡ ਦੇ ਲੋਕਾਂ ਨੇ ਮੰਗ ਕੀਤੀ ਸੀਗੀ ਕਿ ਜਿਹੜਾ ਨੈਸ਼ਨਲ ਹਾਈਵੇ ਚੁਤਾਲੀ ਆ, ਮੀਰਥਲ ਵਾਲਾ ਪੁਲ ਆ ਜਿਹੜਾ, ਉਹਦੇ ਤੋਂ ਲੈ ਕੇ ਤੇ ਨੌਸ਼ਹਿਰੇ ਤੱਕ ਜਿਹੜਾ ਇਹ ਸਾਡਾ ਧੁੱਸੀ ਬੰਨ੍ਹ ਜਿਹੜਾ ਚੌੜਾ ਵੀ ਕੀਤਾ ਜਾਏ ਔਰ ਇਹ ਪੱਕਾ ਵੀ ਘੱਟੋ ਘੱਟ ਪੰਦਰਾਂ ਫੁੱਟ ਦੀ ਉਚਾਈ ਹੋਏ ਤੇ ਇਹਨੂੰ ਪੈਚਿੰਗ ਕਰਕੇ ਪੱਕਾ ਕੀਤਾ ਜਾਏ।
ਜੀ।
ਇਹ ਮੰਗ ਅਸੀਂ ਸੀਐਮ ਸਾਹਿਬ ਕੋਲ ਕੀਤੀ ਸੀਗੀ ਔਰ ਸੀਐਮ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਸੀਗਾ ਜੀ ਪੂਰੇ ਨਗਰ ਦੇ ਲੋਕਾਂ ਨੂੰ ਕਿ ਅਸੀਂ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਹਾਂ ਔਰ ਇਹ ਬੰਨ੍ਹ ਜਿਹੜਾ ਤੁਹਾਡਾ ਪੱਕਾ ਕੀਤਾ ਜਾਊਗਾ। ਤਕਰੀਬਨ ਦੋ ਸਾਲ ਦਾ ਟਾਈਮ ਬੀਤ ਚੁੱਕਾ ਹੈ ਔਰ ਅਜੇ ਤੱਕ ਕਿਸੇ ਵੀ ਪ੍ਰਕਾਰ ਦੇ ਜਿਹੜਾ ਇਸ ਧੁੱਸੀ ਬੰਨ੍ਹ ਦਾ ਪ੍ਰਪੋਜ਼ਲ ਜਿਹੜਾ ਤਿਆਰ ਸਰਕਾਰ ਵੱਲੋਂ ਨਹੀਂ ਕੀਤਾ ਗਿਆ, ਕੋਈ ਟੈਂਡਰ ਪਾਸ ਨਹੀਂ ਕੀਤਾ ਗਿਆ।
ਸਰ, ਸਰਕਾਰ ਵੱਲੋਂ ਤੇ ਬਾਰ-ਬਾਰ ਕਿਹਾ ਜਾ ਰਿਹਾ ਸੀ ਪਿੰਡਾਂ ਦੇ ਗੇੜੇ ਮਾਰ ਰਹੇ ਆ, ਦੋ ਸਾਲ ਦਾ ਸਮਾਂ ਬੀਤ ਗਿਆ, ਉਸ ਸਮੇਂ ਦੇ ਵਿੱਚ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਤੁਸੀਂ ਤੁਸੀਂ ਮੰਗ ਨਹੀਂ ਰੱਖੀ ਉਹਨਾਂ ਦੇ ਕੋਲ?
ਸਰ, ਅਸੀਂ ਬਾਰ-ਬਾਰ ਮੰਗ ਕੀਤੀ ਹੈ ਡੀਸੀ ਸਾਹਿਬ ਨੂੰ, ਆਪਾਂ ਡੀਸੀ hoshiarpur ਨੂੰ ਜਿਹੜਾ ਬਾਰ-ਬਾਰ ਉਹਨਾਂ ਕੋਲ ਗਏ ਆ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਡਾ ਜਿਹੜਾ ਬਿਲਕੁਲ ਪਿੰਡ ਜਿਹੜੇ ਦਰਿਆ ਦੀ ਮਾਰ ਦੇ ਬਿਲਕੁਲ ਨਜ਼ਦੀਕ ਹੈ, ਦਰਿਆ ਦੇ ਮਾਰ ਦੇ ਸਾਹਮਣੇ ਆ ਉਹ, ਤੇ ਸਾਡਾ ਜਿਹੜਾ ਧੁੱਸੀ ਬੰਨ੍ਹ ਪੱਕਾ ਕੀਤਾ ਜਾਏ।
ਜੀ।
ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਤੁਹਾਡਾ ਧੁੱਸੀ ਬੰਨ੍ਹ ਜਿਹੜਾ ਉਹ ਪੱਕਾ ਕੀਤਾ ਜਾਊਗਾ, ਲੇਕਿਨ ਜਿਹੜੇ ਪਹਿਲੇ ਡੀਸੀ ਸੀਗੇ ਉਹਨਾਂ ਦੀ ਬਦਲੀ ਹੋ ਗਈ।
ਸਰ, ਅਸਲ ਦੀ ਅਸੀਂ ਗੱਲ ਮੁੱਦੇ ਤੇ ਆਉਂਦੇ ਹਾਂ ਜੋ ਸਾਨੂੰ ਇਸ ਸਮੇਂ ਵੱਡੀ ਮੁਸੀਬਤ ਹੈ ਕਿ ਇਸ ਦਾ ਹੱਲ ਪੱਕਾ ਕੀ ਕੀਤਾ ਜਾਵੇ। ਅਸੀਂ ਹੱਲ ਦੀ ਗੱਲ ਕਰਦੇ ਹਾਂ ਵੀ ਇਸ ਦਾ ਹੱਲ ਪੱਕਾ ਕੀ ਕੀਤਾ ਜਾਵੇ।
ਹੱਲ ਸਰ ਪੱਕਾ ਇਹਦਾ ਇਹ ਹੈ ਵੀ ਇੱਕ ਤੇ ਜਿਹੜਾ ਦਰਿਆ ਵਾ ਬਿਆਸ ਦਰਿਆ ਤੇ ਚੱਕੀ ਦਰਿਆ, ਇਹ ਘੱਟੋ ਘੱਟ ਤੀਹ ਫੁੱਟ ਜਿਹੜਾ ਡੂੰਘਾ ਕੀਤਾ ਜੇ, ਡਰੇਨ ਕੀਤਾ ਜੇ, ਉਹਦਾ ਹੀ ਜਿਹੜਾ ਮਿੱਟੀ ਮਲਬਾ ਵਾ ਉਹਦੇ ਨਾਲ ਹੀ ਧੁੱਸੀ ਬੰਨ੍ਹ ਵੀ ਪੱਕਾ ਹੋ ਜਾਊਗਾ।
ਜੀ।
ਨਾਲ ਦੀ ਨਾਲ ਦਰਿਆ ਜਦੋਂ ਡੂੰਘਾ ਹੋ ਗਿਆ ਤੇ ਜਿਹੜਾ ਫਲੱਡ ਫਲੋ ਹੁੰਦਾ ਵਾ ਉਹ ਨਹੀਂ ਹੋਊਗਾ, ਉਹ ਪਾਣੀ ਜਿਹੜਾ ਬਿਲਕੁਲ ਦਰਿਆ ਦੇ ਵਿੱਚ ਵਿੱਚ ਹੀ ਚੱਲ ਜਾਊਗਾ। ਔਰ ਨਾਲ ਦੀ ਨਾਲ ਜਿਹੜੀ ਮਿੱਟੀ ਸਰਕਾਰ ਨੂੰ ਬਾਹਰੋਂ ਨਾ ਲਿਆਉਣੀ ਪਊਗੀ, ਉਹ ਮਿੱਟੀ ਸਾਰੀ ਜਿਹੜੀ ਆ ਉਹ ਇਸੇ ਧੁੱਸੀ ਬੰਨ੍ਹ ਦੇ ਨਾਲ ਜਿਹੜੀ ਉਹ ਲੱਗ ਸਕਦੀ ਹੈ ਔਰ ਇਹਦੀ ਪੈਚਿੰਗ ਹੋ ਸਕਦੀ ਹੈ, ਵਧੀਆ ਤਰੀਕੇ ਦੇ ਨਾਲ ਇਹਦਾ ਕੰਮ ਚੱਲ ਸਕਦਾ ਵਾ।
ਜੀ।
ਉਹਦੇ ਨਾਲ ਨਾਲ ਜਿੱਦਾਂ ਹੁਣ ਪਿਛਲੇ ਸਾਲ ਸਾਡੇ ਤਕਰੀਬਨ ਪੰਜਾਂ ਸੱਤਾਂ ਦਸਾਂ ਪਿੰਡਾਂ ਦਾ ਜਿਹੜਾ ਦੋ ਹਜ਼ਾਰ ਏਕੜ ਤੋਂ ਵੀ ਪਲੱਸ ਜਿਹੜਾ ਲੋਕਾਂ ਦੀ ਗੰਨੇ ਦੀ ਫਸਲ ਔਰ ਝੋਨੇ ਦੀ ਫਸਲ ਜਿਹੜੀ ਉਹ ਮਰ ਗਈ ਹੈ।
ਜੀ।
ਜਿਹੜਾ ਕਿਸਾਨ ਆ ਉਹ ਬਿਲਕੁਲ ਜ਼ਿਮੀਂਦਾਰੇ ਦੇ ਉੱਤੇ ਨਿਰਭਰ ਆ, ਉਹਨੂੰ ਹੋਰ ਕੋਈ ਕਮਾਈ ਦਾ ਸੋਰਸ ਨਹੀਂ ਹੈਗਾ। ਤੇ ਜੇ ਜ਼ਿਮੀਂਦਾਰਾਂ ਦੀ ਫਸਲ ਹੀ ਖਰਾਬ ਹੋ ਜਾਏਗੀ, ਆਏ ਸਾਲ ਬਾਅਦ ਹੀ ਮੰਨ ਲਓ ਪਾਣੀ ਆ ਜਾਂਦਾ ਜਾਂ ਦੋ ਸਾਲ ਬਾਅਦ ਪਾਣੀ ਆ ਜਾਂਦਾ, ਤੇ ਜਿਹੜਾ ਜ਼ਿਮੀਂਦਾਰ ਆ ਉਹ ਕਿੱਦਾਂ ਸਰਵਾਈਵ ਕਰੂਗਾ? ਜ਼ਿਮੀਂਦਾਰ ਵਾਸਤੇ ਬਹੁਤ ਔਖਾ ਜੀ। ਅਜੇ ਸਾਡੇ ਪਛੜੇ ਹੋਏ ਪਿੰਡ ਆ ਦਰਿਆ ਕੰਢੇ, ਨਾ ਤੇ ਸਾਡੇ ਬੱਚਿਆਂ ਨੂੰ ਨੌਕਰੀ ਆ ਔਰ ਨਾ ਸਾਡੇ ਜਿਹੜੇ ਕਿਸਾਨਾਂ ਦੇ ਜਿਹੜੇ ਗੰਨੇ ਦੇ ਪੈਸੇ ਅਜੇ ਵੀ ਸਰਕਾਰ ਕੋਲ ਪੈਂਡਿੰਗ ਪਏ ਹੋਏ ਨੇ, ਜਿਹੜੇ ਗੰਨੇ ਦੀ ਜਿਹੜੀ ਸਬਸਿਡੀ ਆ ਸਰਕਾਰ ਵੱਲ ਅਜੇ ਵੀ ਪਈ ਹੋਈ ਹੈ, ਉਹ ਵੀ ਅਜੇ ਤੱਕ ਕਿਸਾਨਾਂ ਨੂੰ ਨਹੀਂ ਮਿਲੀ। ਹੁਣ ਅੱਜ ਅਸੀਂ ਮੰਗ ਸਰਕਾਰ ਕੋਲੋਂ ਕਰਦੇ ਹਾਂ ਕਿ ਸਾਡੀ ਜਿਹੜੀ ਸਾਲ ਦੀ ਕਮਾਈ, ਸਾਲ ਦੀ ਜਿਹੜੀ ਫਸਲ ਹੈ ਉਹਦੇ ਪਾਣੀ ਦੀ ਮਾਰ ਥੱਲੇ ਡੁੱਬ ਚੁੱਕੀ, ਖਰਾਬ ਹੋ ਗਈ ਹੈ, ਇਹਦੀ ਸਾਨੂੰ ਕੋਈ ਇੱਕ ਨਵੇਂ ਪੈਸੇ ਦੀ ਆਸ ਨਹੀਂ ਹੈਗੀ ਵੀ ਇਹ 'ਚੋਂ ਸਾਨੂੰ ਕੁਛ ਪ੍ਰਾਪਤ ਹੋਊਗਾ। ਇੱਕ ਏਕੜ ਜ਼ਮੀਨ ਦਾ ਜਿਹੜਾ ਖਰਚਾ ਵਾ ਗੰਨੇ ਦਾ, ਉਹ ਘੱਟੋ ਘੱਟ ਜਿਹੜਾ ਵਾ ਤੀਹ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦੇ ਵਿੱਚ ਵਿੱਚ ਆਉਂਦਾ ਵਾ। ਕਈ ਕਿਸਾਨ ਵੀਰ ਇਹੋ ਜਿਹੇ ਨੇ ਜਿਨ੍ਹਾਂ ਨੇ ਜ਼ਮੀਨਾਂ ਜਿਹੜੀਆਂ ਉਹ ਲਈਆਂ ਹੋਈਆਂ ਲਗਾਨ ਤੇ ਰੈਂਟ ਤੇ ਲੈ ਕੇ ਤੇ ਉਹ ਕੰਮ ਕਰਦੇ ਨੇ ਠੇਕੇ ਤੇ, ਤੀਹ ਤੀਹ ਬੱਤੀ ਬੱਤੀ ਹਜ਼ਾਰ ਰੁਪਏ ਠੇਕਾ ਜੀ, ਤੇ ਤੀਹ ਤੀਹ ਬੱਤੀ ਬੱਤੀ ਹਜ਼ਾਰ ਰੁਪਏ ਉੱਤੇ ਦਵਾਈ ਖਾਦ ਦਾ ਲੇਬਰ ਪਾ ਕੇ ਤੇ ਉਹ ਗੰਨੇ ਦੀ ਕਾਸ਼ਤਕਾਰੀ ਕਰਦੇ ਨੇ, ਤਿਆਰ ਹੁੰਦੀ ਹੈ।
ਠੇਕੇ ਤੇ ਲਈਆਂ ਹੋਈਆਂ ਨੇ।
ਇੱਕ ਲੱਖ ਰੁਪਏ ਦੀ ਫਸਲ ਜਿਹੜੀ ਉਹ ਗੰਨੇ ਦੀ ਨਿਕਲਦੀ ਹੈ। ਘੱਟੋ ਘੱਟ ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਹੈ ਜੀ ਵੀ ਸਾਡੇ ਜ਼ਿਮੀਂਦਾਰਾਂ ਨੂੰ ਜਿਹੜੀ ਹੈ ਪੰਜਾਹ ਤੋਂ ਪਚਵੰਜਾ ਹਜ਼ਾਰ ਰੁਪਏ ਜਿਹੜਾ ਉਹ ਮੁਆਵਜ਼ਾ ਦਿੱਤਾ ਜੇ, ਤਾਂ ਕਿ ਜਿਹੜੇ ਜ਼ਿਮੀਂਦਾਰ ਦੀ ਬਾਂਹ ਫੜੇ ਸਰਕਾਰ ਔਰ ਜ਼ਿਮੀਂਦਾਰ ਨੂੰ ਰਾਹਤ ਮਿਲੇ।
ਜੀ, ਤੁਸੀਂ ਗੱਲ ਕਰ ਰਹੇ ਸੀ ਪਿੰਡ ਵਾਸੀਆਂ ਨੇ, ਜਿਨ੍ਹਾਂ ਨੇ ਦੱਸਿਆ ਹੈ ਕਿ ਇਸ ਧੁੱਸੀ ਦੇ ਟੁੱਟਣ ਦੇ ਨਾਲ ਕਾਫੀ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਉਸ ਸਮੇਂ ਵੀ ਕਾਫੀ ਨੁਕਸਾਨ ਹੋਇਆ, ਤੇਈ ਤੇ ਚੌਵੀ ਦੇ ਵਿੱਚ ਦੁਬਾਰਾ ਫਿਰ ਉਸੇ ਤਰ੍ਹਾਂ ਦੇ ਨਾਲ ਹਾਲਾਤ ਬਣਦੇ ਜਾ ਰਹੇ ਨੇ।
ਜੀ।
ਸਰ, ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਇਸ ਸਮੇਂ ਕਿਹੋ ਜਿਹੀ ਹਾਲਤ ਹੈ ਪਾਣੀ ਦੇ ਨਾਲ?
ਪਿੰਡ ਦੀ ਜੀ ਇਸ ਟਾਈਮ ਤੇ ਬਹੁਤ ਨਾਜ਼ੁਕ ਹਾਲਤ ਹੈ, ਕਿਉਂਕਿ ਪਾਣੀ ਦਾ ਫਲੋਰ ਜਿਹੜਾ ਆ ਦੱਸੇ ਕਰਦੇ ਵੀ ਅੱਜ ਵੀ ਉਹਨਾਂ ਨੇ ਇੱਕ ਲੱਖ ਦਸ ਹਜ਼ਾਰ ਕਿਊਸਕ ਪਾਣੀ ਦਾ ਛੱਡਿਆ ਦੋ ਵਜੇ, ਤੇ ਇਹਦੇ ਵਿੱਚ ਫਿਰ ਡਰ ਲੱਗਦਾ ਵੀ ਪਾਣੀ ਫਿਰ ਮੁੜ ਕੇ ਨਾ ਕਿਤੇ ਦੁਬਾਰਾ ਜ਼ਿਆਦਾ ਆ ਜੇ।
ਜੀ। ਜੀ।
ਤੇ ਇਸ ਕਰਕੇ ਅਮ, ਤੁਹਾਨੂੰ ਪਤਾ ਹੁਣ ਤੇ ਡਰ ਹੀ ਲੱਗੇ ਕਰਦਾ ਹੀ ਹੈ ਪਾਣੀ ਦਾ ਨਾਂ ਸੁਣ ਕੇ।
ਤੁਸੀਂ ਨੂੰ ਇਸ ਸਮੇਂ ਇਸ ਸਮੇਂ ਪੂਰਨ ਦਾ ਕੰਮ ਚੱਲ ਰਿਹਾ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਨਹੀਂ, ਇਹ ਤੇ ਉਪਰਾਲਾ ਵਧੀਆ ਸਰਕਾਰ ਦਾ ਵੀ ਜਿਹੜਾ ਚਲੋ ਸਰਕਾਰ ਨੇ ਕੋਈ ਇਹਦਾ ਕੁਛ ਨਾ ਕੁਛ ਤਾਂ ਕੀਤਾ ਹੀ ਹੈ ਨਾ।
ਜੀ।
ਅਸੀਂ ਤਾਂ ਖੁਸ਼ ਹਾਂ ਵੀ ਚਲੋ ਕੋ- ਸਰਕਾਰ ਲੱਗੀ ਦੀ ਹੈ ਕੁਛ ਨਾ ਕੁਛ ਕਰਨ, ਪਰ ਇਹ ਆ ਵੀ ਦੋ ਸਾਲ ਤੋਂ ਸਰਕਾਰ ਨੇ ਜਿਹੜੇ ਥੋੜੇ ਮਹਿਕਮਾ ਵੀ ਕੋਈ ਢਿੱਲਾ ਤੇ ਸਰਕਾਰ ਵੀ ਢਿੱਲੀ ਸੀ, ਤੇ ਇਹਨਾਂ ਜੇ ਉਦੋਂ ਹੀ ਤੁਸੀਂ ਦੀ ਕੋਈ ਰਿਪੇਅਰ ਕੀਤੀ ਜਾਂਦੀ ਤੇ ਜਾਂ ਤੁਸੀਂ ਇਹ ਪੱਕੀ ਕੀਤੀ ਜਾਂਦੀ, ਪੀਚਿੰਗ ਕੀਤੀ ਜਾਂਦੀ ਪੱਥਰ ਦੀ, ਤੇ ਅੱਜ ਜਿਹੜੇ ਦਿਨ ਅਸੀਂ ਦੇਖੇ ਕਰਨੇ, ਇਹ ਦਿਨ ਦੇਖਣੇ ਨਹੀਂ ਪੈਂਦੇ।
ਜੀ ਜੀ। ਤੁਸੀਂ ਸੁਣਿਆ ਕਿ ਲਗਾਤਾਰ ਪਿੰਡ ਵਾਸੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਹੁਣ ਤੁਸੀਂ ਨੂੰ ਪੂਰਨ ਦਾ ਕੰਮ ਕੀਤਾ ਜਾ ਰਿਹਾ ਹੈ ਕਿ ਜੇਕਰ ਪਹਿਲਾਂ ਇਸ ਦੀ ਮਜ਼ਬੂਤੀ ਲਈ ਕੰਮ ਕੀਤਾ ਜਾਂਦਾ ਤਾਂ ਸ਼ਾਇਦ ਇਹ ਦਿਨ ਦੇਖਣੇ ਨਾ ਪੈਂਦੇ। ਸਰ, ਇਸ ਸਮੇਂ ਕਿਹੋ ਜਿਹੇ ਹਾਲਾਤ ਨੇ? ਪਾਣੀ ਪਿੱਛੋਂ ਅੱਜ ਪੌਂਗ ਡੈਮ ਵੱਲੋਂ ਹੋਰ ਵੀ ਛੱਡਿਆ ਜਾਵੇਗਾ ਤੇ ਹੋ ਸਕਦਾ ਥੋੜ੍ਹੇ ਸਮੇਂ ਤੱਕ ਇੱਥੇ ਪਹੁੰਚ ਜਾਵੇਗਾ। ਕਿਵੇਂ ਕਿਹੋ ਜਿਹੇ ਹਾਲਾਤ ਨੇ ਇਸ ਸਮੇਂ?
ਹਾਲਾਤ ਬਹੁਤ ਮਾੜੇ ਆ ਜੀ। ਹਾਲਾਤ ਇੱਥੇ ਤੱਕ ਆ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ, ਦਿਨੇ ਤੋਰਾ ਫਿਰ ਨਹੀਂ ਛੱਡਦਾ, ਰਾਤ ਨੂੰ ਨੀਂਦ ਨਹੀਂ ਆਉਂਦੀ। ਹੁਣ ਸਰਕਾਰ ਕੰਮ ਕਰ ਰਹੀ ਹੈ, ਅੱਜ ਦੇਖ ਰਹੇ ਮੈਂ ਕੰਮ ਕਰ ਰਹੀ ਹੈ। ਸਰਕਾਰ ਨੂੰ ਇਹ ਚਾਹੀਦਾ ਵੀ ਕੰਮ ਇਹ ਨਹੀਂ ਵੀ ਜਦੋਂ ਤੱਕ ਦੋ ਚਾਰ ਦਿਨ ਹੈਗੇ ਆ ਉਦੋਂ ਤੱਕ ਕੰਮ ਕਰਨਾ। ਇਹ ਚਾਹੀਦਾ ਵੀ ਜਦੋਂ ਬਾਰਿਸ਼ਾਂ ਹਟ ਜਾਂਦੀਆਂ ਆ, ਧੁੱਸੀ ਬੰਨ੍ਹ ਪੂਰੀ ਤਰ੍ਹਾਂ ਪੱਕਾ ਕੀਤਾ ਜਾਏ, ਪੰਜ ਪੰਜ ਸੱਤ ਸੱਤ ਫੁੱਟ ਮਿੱਟੀ ਉੱਪਰ ਪਵੇ, ਚੜਾਈ ਹੋਵੇ, ਇਹਦੀ ਪੀਚਿੰਗ ਹੋਵੇ, ਪੂਰਾ ਡਟ ਕੇ ਮੁਕਾਬਲਾ ਕਰ, ਮਤਲਬ ਮਿੱਟੀ ਪਾਉਣ ਉੱਪਰ ਪੂਰਾ ਜਿੰਨਾ ਪੈਸਾ ਲੱਗਦਾ ਲਾਉਣ। ਇਹ ਸਰ ਮੈਂ ਬੇਨਤੀ ਪਹਿਲਾਂ ਵੀ ਕੀਤੀ ਸੀਗੀ, ਜਿੱਥੇ ਪੰਜ ਸੌ ਟੈਲੀ ਦੀ ਮਿੱਟੀ ਦੀ ਲੋੜ ਸੀ ਨਾ, ਪੰਜ ਸੌ ਟੈਲੀ ਦੀ ਮਿੱਟੀ ਲੋੜ ਸੀ, ਉੱਥੇ ਪੰਜ ਹਜ਼ਾਰ ਟੈਲੀ ਪੈਣੀ।
ਜੀ।
ਜੇ ਪਹਿਲਾਂ ਹੀ ਪੰਜ ਸੌ ਟੈਲੀ ਪਾਉਂਦੇ, ਪੰਜ ਹਜ਼ਾਰ ਦੀ ਤਾਂ ਲੋੜ ਪੈਂਦੀ।
ਬਿਲਕੁਲ, ਮਤਲਬ ਸਮੇਂ
ਪੰਜ ਹਜ਼ਾਰ ਪਾ ਕੇ ਵੀ ਵਾਰਾ ਨਹੀਂ ਖਾਣਾ ਜੀ, ਫਿਰ ਵੀ ਕੱਚੀ ਰਹਿ ਜਾਣੀ ਹੈ।
ਜੀ।
ਇਹਦੀ ਸਾਈਡਾਂ 'ਤੇ ਪੀਚਿੰਗ ਹੋਵੇ, ਦਰਿਆ ਦੀ ਡੂੰਘਾਈ ਹੋਵੇ।
ਤੇ ਬਾਕੀ ਹਾਂਜੀ।
ਕਿਸਾਨਾਂ ਵੱਲੋਂ ਤੁਸੀਂ ਸੁਣਿਆ ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਦਰਿਆ ਨੂੰ ਉਹ ਇਸ ਸਮੇਂ ਦਰਿਆ ਤੇ ਖੇਤ ਇੱਕੋ ਹੀ ਵਹਾਅ ਦੇ ਵਿੱਚ ਜਿਹੜਾ ਪਾਣੀ ਚੱਲ ਰਿਹਾ ਹੈ। ਜੇਕਰ ਦਰਿਆ ਨੂੰ ਡੂੰਘਾ ਕੀਤਾ ਜਾਵੇ ਤੇ ਉਸ ਦੀ ਮਿੱਟੀ ਜਿਹੜੀ ਧੁੱਸੀਆਂ ਤੇ ਸਿੱਟੀ ਜਾਵੇ ਤਾਂ ਜੋ ਜਿਹੜਾ ਦਰਿਆ ਦਾ ਜਿਹੜਾ ਪਾਣੀ ਆ ਉਹ ਅੰਦਰ ਹੀ ਰਵੇ ਤੇ ਬਾਹਰ ਨਾ ਨਿਕਲੇ। ਇਸ ਸਮੇਂ ਜੇਕਰ ਫਸਲਾਂ ਦੀ ਗੱਲ ਕਰੀਏ ਤਾਂ ਇਸ ਧੁੱਸੀ ਦੇ ਟੁੱਟਣ ਦੇ ਨਾਲ ਕਾਫੀ ਜਿਹੜਾ ਫਸਲਾਂ ਦਾ ਨੁਕਸਾਨ ਵੀ ਹੋਇਆ। ਤਕਰੀਬਨ ਚੌਵੀ ਦੇ ਵਿੱਚ ਵੀ ਨੁਕਸਾਨ ਹੋਇਆ ਸੀ, ਉਸ ਤੋਂ ਬਾਅਦ ਤੇਈ ਚੌਵੀ 'ਚ ਨੁਕਸਾਨ ਹੋਇਆ, ਉਸ ਤੋਂ ਬਾਅਦ ਜੇਕਰ ਇੱਕ ਸਾਲ ਕਿਸਾਨ ਦੁਬਾਰਾ ਖੜੇ ਹੋਏ ਤਾਂ ਪੱਚੀ ਦੇ ਵਿੱਚ ਫਿਰ ਮੁੜ ਕੇ ਉਹੀ ਜਿਹੜੇ ਹਾਲਾਤ ਬਣ ਚੁੱਕੇ ਨੇ। ਸਰ, ਇਸ ਸਮੇਂ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਤੁਸੀਂ ਵੀ ਕਿਸਾਨੀ ਦੇ ਨਾਲ ਜੁੜੇ ਹੋਏ ਹੋ, ਕਿੰਨਾ ਨੁਕਸਾਨ ਹੋਇਆ ਜੇਕਰ ਟੋਟਲ ਖੇਤੀ ਦਾ ਕੀਤਾ ਜਾਵੇ ਇਹਨਾਂ ਪਿੰਡਾਂ ਨੂੰ?
ਨੁਕਸਾਨ ਤੇ ਬਹੁਤ ਜ਼ਿਆਦਾ ਜੀ। ਗੰਨੇ ਦੀ ਗੱਲ ਕਰੀਏ, ਮੈਂ ਦੋ ਪਿੰਡਾਂ ਦੀ ਵੀ ਗੱਲ ਕਰਾਂ, ਦੋਵਾਂ ਪਿੰਡਾਂ ਦੇ ਵਿੱਚ ਹਜ਼ਾਰ ਤੋਂ ਬਾਰਾਂ ਸੌ ਕਿੱਲਾ ਗੰਨੇ ਦੀ ਖੇਤੀ ਦਾ ਨੁਕਸਾਨ ਹੋ ਚੁੱਕਾ ਜੀ। ਇਸ ਤੋਂ ਇਲਾਵਾ ਬਹੁਤਾ ਨਹੀਂ ਤੇ ਪੰਜ ਸੌ ਕਿੱਲਾ ਝੋਨੇ ਦਾ ਵੀ ਹੋਏਗਾ।
ਜੀ, ਇਸ ਸਮੇਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਹੈ ਕਿ ਜੋ ਬਣਦਾ ਮੁਆਵਜ਼ਾ ਆਪਣਾ ਹੈਗਾ ਇਹਦੀ ਫਸਲ ਦਾ ਦਿੱਤਾ ਜਾਵੇ, ਤੇ ਬਾਕੀ ਜਿਹੜੇ ਆਪਣਾ ਲੋਕਾਂ ਦੇ ਘਰ ਡੁੱਬੇ ਹੋਏ ਪਾਣੀ ਦੇ ਵਿੱਚ, ਉਹਨਾਂ ਦਾ ਜੋ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ, ਤੇ ਜੇ ਖਾਸ ਕਰਕੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ, ਤੇ ਜਿਹੜੇ ਆਪਣੇ ਹੈਗੀਆਂ ਵਾ ਹੈਲਥ ਮਹਿਕਮਾ ਹੈਗਾ, ਉਹ ਵੀ ਆ ਕੇ ਪਿੰਡਾਂ ਦੇ ਵਿੱਚ ਦੇਖੇ ਵੀ ਕਿਸ ਤਰ੍ਹਾਂ ਦੇ ਹਾਲਾਤ ਹੈਗੇ, ਉਹਨਾਂ ਨੂੰ ਬਣਦੀ ਆਪਣੀ ਜੋ ਵੀ ਸਹਾਇਤਾ ਦਿੱਤੀ ਜਾਵੇ। ਤੇ ਇਸ ਦੇ ਨਾਲ ਨਾਲ ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਕਿ ਜੋ ਇਹ ਆਪਣਾ ਸਾਡੀ ਛੋਟੀ ਜਿਹੀ ਬੇਨਤੀ ਦੇ ਉੱਤੇ ਆਣ ਕੇ ਇਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ। ਤੇ ਇਹ ਆ ਵੀ ਜੇ ਇਹਨਾਂ ਦਾ ਕੰਮ ਪੂਰਾ ਹੋ ਜਾਂਦਾ ਇੱਕ ਦੋ ਦਿਨ ਦੇ ਵਿੱਚ ਵਿੱਚ, ਤੇ ਜਿਹੜੇ ਅਗਲੇ ਆ ਅੱਠ ਤੋਂ ਦਸ ਪਿੰਡ ਡੁੱਬੇ ਪਏ ਆ, ਉਹਨਾਂ ਨੂੰ ਰਾਹਤ ਮਿਲੇਗੀ। ਧੰਨਵਾਦ ਜੀ।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਦੇ ਵੱਲੋਂ ਹੁਣ ਇਸ ਜੋ ਪਾੜ ਪੈ ਚੁੱਕਾ ਸੀ ਉਸ ਨੂੰ ਪੂਰਨ ਦਾ ਕੰਮ ਕੀਤਾ ਜਾ ਰਿਹਾ। ਨਵੀਂ ਤਕਨੀਕ ਦੇ ਨਾਲ ਬੋਰਿਆਂ ਨੂੰ ਸਿੱਟ ਕੇ ਉਸ ਨੂੰ ਰੋਕਿਆ ਜਾ ਰਿਹਾ ਤਾਂ ਜੋ ਜੋ ਪਾਣੀ ਪਿੱਛੋਂ ਆ ਰਿਹਾ ਬਿਆਸ ਦਰਿਆ ਦੇ ਵਿੱਚ ਤਕਰੀਬਨ ਅੱਜ ਪੌਂਗ ਡੈਮ ਤੋਂ ਪਾਣੀ ਹੋਰ ਛੱਡਿਆ ਜਾਣਾ ਸੀ, ਜੋ ਕੁਝ ਸਮੇਂ ਤੱਕ ਇਸ ਜਗ੍ਹਾ ਤੇ ਪਹੁੰਚ ਜਾਵੇਗਾ। ਤੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਕਰੀਬਨ ਇੱਕ ਸਾਲ ਪਹਿਲਾਂ ਤੁਸੀਂ ਸੀ ਐਮ ਭਗਵੰਤ ਮਾਨ ਦੀ, ਸਾਡੇ ਮਾਨਯੋਗ ਮੁੱਖ ਮੰਤਰੀ ਦੀ ਵੀਡੀਓ ਦੇਖੀ ਹੋਵੇਗੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੇਕਰ ਦੁਬਾਰਾ ਫਿਰ ਇਹੋ ਜਿਹੇ ਹਾਲਾਤ ਬਣਦੇ ਨੇ ਕਿ ਸਾਡੇ ਜੱਟਾਂ ਦੇ ਪੁੱਤਾਂ ਦੇ ਮੋਢਿਆਂ ਦੇ ਉੱਤੇ ਬੋਰੀਆਂ ਆਉਣਗੀਆਂ ਤੇ ਸ਼ਾਇਦ ਉਹਨਾਂ ਦੇ ਵਿੱਚ ਹੀ ਕੋਈ ਕਮੀ ਹੋਵੇਗੀ। ਦੋ ਸਾਲ ਬੀਤ ਜਾਣ ਦੇ ਬਾਅਦ ਫਿਰ ਦੁਬਾਰਾ ਉਹੀ ਹਾਲਾਤ ਬਣਦੇ ਜਾ ਰਹੇ ਨੇ। ਹੁਣ ਇਸ ਜੇਕਰ ਪਾੜ ਨੂੰ ਪੂਰ ਦਿੱਤਾ ਜਾਂਦਾ ਹੈ ਤੇ ਅਗਲੇ ਆਉਣ ਵਾਲੇ ਛੇ ਸੱਤ ਜੋ ਪਿੰਡ ਨੇ ਉਹ ਪਾਣੀ ਦੀ ਮਾਰ ਤੋਂ ਬਚ ਜਾਣਗੇ। ਜੋ ਨੁਕਸਾਨ ਉਹਨਾਂ ਦਾ ਹੋ ਚੁੱਕਾ ਹੈ ਉਹ ਤੇ ਹੋ ਗਿਆ, ਪਰ ਜੋ ਅੱਗੇ ਨੁਕਸਾਨ ਹੋਵੇਗਾ ਉਸ ਤੋਂ ਬਚਾਅ ਕੀਤਾ ਜਾ ਸਕਦਾ ਹੈ। ਮੈਂ ਗੁਰਪ੍ਰੀਤ ਸਿੰਘ ਹੋਰ ਵੀ ਇਸ ਤਰ੍ਹਾਂ ਦੇ ਵੀਡੀਓ ਤੁਹਾਡੇ ਤੱਕ ਲੈ ਕੇ ਪਹੁੰਚਦਾ ਰਹਾਂਗਾ। ਧੰਨਵਾਦ।